ਸਤਿ ਸ੍ਰੀ ਅਕਾਲ ਜੀ ਸਾਰੇ ਹੀ ਖੇਡ ਪ੍ਰੇਮੀਆਂ ਨੂੰ। ਜਿੱਦਾਂ ਕਿ ਆਪਾਂ ਨੂੰ ਪਤਾ, ਇੰਗਲੈਂਡ ਦੇ ਵਿੱਚ ਕਬੱਡੀ ਦਾ ਮਹਾਕੁੰਭ ਚੱਲ ਰਿਹਾ ਆ। 2024 ਦਾ England Kabaddi Federation ਦੇ ਦੇਖ ਰੇਖ ਹੇਠ ਬਹੁਤ ਸੋਹਣੇ ਮੈਚ ਹੋ ਰਹੇ ਆ। ਪੰਜਵਾਂ ਟੂਰਨਾਮੈਂਟ ਸਾਡਾ ਹੋ ਰਿਹਾ ਇੱਥੇ ਵੁਲਵਰਹੈਂਪਟਨ 16 ਜੂਨ 2024 ਨੂੰ। ਇਹ ਜਿਹੜਾ ਟੂਰਨਾਮੈਂਟ ਹੋ ਰਿਹਾ, ਬਹੁਤ ਹੀ ਐਤਕੀ ਜਿਹੜੇ ਟੂਰਨਾਮੈਂਟ ਹੋਏ ਆ ਸਾਰੇ ਪਿਛਲੇ ਟੂਰਨਾਮੈਂਟ ਬਹੁਤ ਬਹੁਤ ਵਧੀਆ ਪ੍ਰਬੰਧ ਕੀਤਾ ਹੈ England Kabaddi Federation ਨੇ ਤੇ ਕਲੱਬਾਂ ਵਾਲਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਇਹ ਸਹਿਯੋਗ ਦਿੱਤਾ ਆ। ਖੇਡ ਪ੍ਰੇਮੀਆਂ ਨੇ ਬਹੁਤ ਸੋਹਣਾ ਸਹਿਯੋਗ ਦਿੱਤਾ ਹੈ, ਦਰਸ਼ਕਾਂ ਨੇ ਵੀ। ਸਾਡਾ 16 ਤਰੀਕ ਨੂੰ 2024 ਨੂੰ ਦਿਨ ਐਤਵਾਰ ਵੁਲਵਰਹੈਂਪਟਨ ਵਿਖੇ ਟੂਰਨਾਮੈਂਟ ਹੋ ਰਿਹਾ। ਸਾਰੇ ਖੇਡ ਪ੍ਰੇਮੀਆਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਹੈ ਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਸਾਰੇ ਹੀ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਆ ਕਿ ਸਿੱਖ ਟੈਂਪਲ ਕਬੱਡੀ ਕਲੱਬ ਵੁਲਵਰਹੈਂਪਟਨ ਮੋੜ, ਪੰਜਾਬ ਯੂਨਾਈਟਿਡ ਕਬੱਡੀ ਕਲੱਬ ਵੁਲਵਰਹੈਂਪਟਨ, ਦੋਨਾਂ ਕਲੱਬਾਂ ਵੱਲੋਂ 16 ਜੂਨ ਨੂੰ ਦਿਨ ਐਤਵਾਰ ਸਪੋਰਟਿੰਗ ਖ਼ਾਲਸਾ ਫੁੱਟਬਾਲ ਕਲੱਬ ਵਿਲੇਨਹਾਲ ਲੂਜ਼ ਰੈਨ WV13 3BB ਜਿਹੜਾ ਐਡਰੈਸ ਆ, ਉੱਥੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਆਪਦੀ ਸਾਰਿਆਂ ਦੇ ਇੰਤਜ਼ਾਰ ਦੇ ਵਿੱਚ ਦੋਨੇ ਕਲੱਬਾਂ ਹੱਥ ਜੋੜ ਕੇ ਬੇਨਤੀ ਕਰਦੇ ਆ।
ਸਤਿ ਸ੍ਰੀ ਅਕਾਲ ਜੀ ਸਾਰੇ ਹੀ ਖੇਡ ਪ੍ਰੇਮੀਆਂ ਨੂੰ। ਜਿੱਦਾਂ ਕਿ ਆਪਾਂ ਨੂੰ ਪਤਾ, ਇੰਗਲੈਂਡ ਦੇ ਵਿੱਚ ਕਬੱਡੀ ਦਾ ਮਹਾਕੁੰਭ ਚੱਲ ਰਿਹਾ ਆ। 2024 ਦਾ England Kabaddi Federation ਦੇ ਦੇਖ ਰੇਖ ਹੇਠ ਬਹੁਤ ਸੋਹਣੇ ਮੈਚ ਹੋ ਰਹੇ ਆ। ਪੰਜਵਾਂ ਟੂਰਨਾਮੈਂਟ ਸਾਡਾ ਹੋ ਰਿਹਾ ਇੱਥੇ ਵੁਲਵਰਹੈਂਪਟਨ 16 ਜੂਨ 2024 ਨੂੰ। ਇਹ ਜਿਹੜਾ ਟੂਰਨਾਮੈਂਟ ਹੋ ਰਿਹਾ, ਬਹੁਤ ਹੀ ਐਤਕੀ ਜਿਹੜੇ ਟੂਰਨਾਮੈਂਟ ਹੋਏ ਆ ਸਾਰੇ ਪਿਛਲੇ ਟੂਰਨਾਮੈਂਟ ਬਹੁਤ ਬਹੁਤ ਵਧੀਆ ਪ੍ਰਬੰਧ ਕੀਤਾ ਹੈ England Kabaddi Federation ਨੇ ਤੇ ਕਲੱਬਾਂ ਵਾਲਿਆਂ ਨੇ ਰਲ ਮਿਲ ਕੇ ਬਹੁਤ ਵਧੀਆ ਇਹ ਸਹਿਯੋਗ ਦਿੱਤਾ ਆ। ਖੇਡ ਪ੍ਰੇਮੀਆਂ ਨੇ ਬਹੁਤ ਸੋਹਣਾ ਸਹਿਯੋਗ ਦਿੱਤਾ ਹੈ, ਦਰਸ਼ਕਾਂ ਨੇ ਵੀ। ਸਾਡਾ 16 ਤਰੀਕ ਨੂੰ 2024 ਨੂੰ ਦਿਨ ਐਤਵਾਰ ਵੁਲਵਰਹੈਂਪਟਨ ਵਿਖੇ ਟੂਰਨਾਮੈਂਟ ਹੋ ਰਿਹਾ। ਸਾਰੇ ਖੇਡ ਪ੍ਰੇਮੀਆਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ ਹੈ ਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਸਾਰੇ ਹੀ ਖੇਡ ਪ੍ਰੇਮੀਆਂ ਅੱਗੇ ਬੇਨਤੀ ਕਰਦੇ ਆ ਕਿ ਸਿੱਖ ਟੈਂਪਲ ਕਬੱਡੀ ਕਲੱਬ ਵੁਲਵਰਹੈਂਪਟਨ ਮੋੜ, ਪੰਜਾਬ ਯੂਨਾਈਟਿਡ ਕਬੱਡੀ ਕਲੱਬ ਵੁਲਵਰਹੈਂਪਟਨ, ਦੋਨਾਂ ਕਲੱਬਾਂ ਵੱਲੋਂ 16 ਜੂਨ ਨੂੰ ਦਿਨ ਐਤਵਾਰ ਸਪੋਰਟਿੰਗ ਖ਼ਾਲਸਾ ਫੁੱਟਬਾਲ ਕਲੱਬ ਵਿਲੇਨਹਾਲ ਲੂਜ਼ ਰੈਨ WV13 3BB ਜਿਹੜਾ ਐਡਰੈਸ ਆ, ਉੱਥੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਆਪਦੀ ਸਾਰਿਆਂ ਦੇ ਇੰਤਜ਼ਾਰ ਦੇ ਵਿੱਚ ਦੋਨੇ ਕਲੱਬਾਂ ਹੱਥ ਜੋੜ ਕੇ ਬੇਨਤੀ ਕਰਦੇ ਆ।
ਹਾਂਜੀ, ਜਿੱਦਾਂ ਕਿ ਤੁਹਾਨੂੰ ਸਾਡੇ ਕਲੱਬ ਦੇ ਸਾਰੇ ਵੀਰਾਂ ਨੇ ਜਾਣਕਾਰੀ ਦੇ ਦਿੱਤੀ ਆ, ਆਉਣ ਵਾਲੇ ਐਤਵਾਰ ਜਿਹੜਾ ਟੂਰਨਾਮੈਂਟ ਹੋਣ ਜਾ ਰਿਹਾ, ਉਹ ਸਾਡੇ ਇੰਗਲੈਂਡ ਦੇ ਕਬੱਡੀ ਦੇ ਬਾਬਾ ਬੋਹੜ ਅੰਕਲ ਮਹਿੰਦਰ ਸਿੰਘ ਮੌੜ ਉਹਨਾਂ ਦੀ ਯਾਦ ਦੇ ਵਿੱਚ ਤੇ ਆਪਣੇ ਟਾਈਮ ਦੇ ਸੁਪਰਸਟਾਰ ਜਾਫੀ ਸ਼ਿੰਦਾ ਅਮਲੀ ਉਹਨਾਂ ਦੀ ਯਾਦ ਨੂੰ ਅਸੀਂ ਇਹ ਟੂਰਨਾਮੈਂਟ ਸਮਰਪਿਤ ਕਰਨ ਜਾ ਰਹੇ ਹਾਂ। ਸੋ ਸਾਡੀ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਆ ਕਿ ਇਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ।
ਤੇ ਅੱਗੇ ਮੇਰੇ ਜਿਹੜੇ ਸੀਨੀਅਰ ਸੱਜਣ ਸਾਰਿਆਂ ਨੇ ਦੱਸ ਹੀ ਦਿੱਤਾ ਟੂਰਨਾਮੈਂਟ ਬਾਰੇ।
ਵੀ 16 ਤਰੀਕ ਨੂੰ, 16 ਜੂਨ ਨੂੰ ਕਬੱਡੀ ਦਾ ਟੂਰਨਾਮੈਂਟ ਵੁਲਵਰਹੈਂਪਟਨ ਵਿੱਚ ਹੋ ਰਿਹਾ ਆ ਤੇ ਸਾਰੇ ਦਰਸ਼ਕਾਂ ਨੂੰ, ਸਾਰੇ ਖੇਡ ਪ੍ਰੇਮੀਆਂ ਨੂੰ, ਬਹੁਤ ਵਧੀਆ ਟੀਮਾਂ ਬਣੀਆਂ, ਬਹੁਤ ਤਕੜੇ ਪਲੇਅਰ ਆਏ ਆ ਤੇ ਉਹਨਾਂ ਨੂੰ ਦੇਖਣ ਲਈ ਸਾਰੇ ਹੁੰਮ ਹੁਮਾ ਕੇ ਪਹੁੰਚੋ। ਖੁੱਲ੍ਹਾ ਸੱਦਾ ਸਾਰਿਆਂ ਨੂੰ। ਚਾਹ ਪਾਣੀ ਦਾ ਲੰਗਰ ਸਾਰਾ ਦਿਨ ਚੱਲੂਗਾ ਲੋਇਨ ਕਲੱਬ ਵੱਲੋਂ।
ਖੁੱਲ੍ਹਾ ਸੱਦਾ ਪੱਤਰ ਦਿੱਤਾ ਜਾ ਰਿਹਾ ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ। 16 ਤਰੀਕ ਨੂੰ ਦਿਨ ਐਤਵਾਰ ਨੂੰ ਵੁਲਵਰਹੈਂਪਟਨ ਕਬੱਡੀ ਕਲੱਬ 'ਚ ਪਹੁੰਚ ਕੇ ਰੌਣਕਾਂ ਵਧਾਓ, ਜਿੱਥੇ ਚਾਹ ਦੇ ਲੰਗਰ ਆਜ਼ਾਦ ਕਬੱਡੀ ਲਾਇਨ ਗਰੁੱਪ ਵੱਲੋਂ ਲਾਏ ਜਾ ਰਹੇ ਆ ਤੇ ਸਾਰੀ ਦਿਹਾੜੀ ਚਾਹ ਦੇ ਤੇ ਪਕੌੜਿਆਂ ਦੇ ਲੰਗਰ ਵਰਤਣਗੇ। ਸਿਕਿਉਰਿਟੀ ਦੇ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਨਾਲ ਗਏ ਆ। ਸਾਰੇ ਜਣੇ ਉੱਥੇ ਪਹੁੰਚੋ ਤੇ ਰੌਣਕਾਂ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।